ਜ਼ਿਲ੍ਹਾ ਪੁਲਿਸ Gurdaspur ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ, ਜਦੋਂ ਸੀਆਈਏ ਸਟਾਫ Gurdaspur ਨੇ ਦੋ ਮੁਲਜ਼ਮਾਂ ਨੂੰ ਦਸ ਗ੍ਰਾਮ ਹੈਰੋਇਨ, ਇੱਕ ਪਿਸਟਲ, ਬੱਤੀ ਬੋਰ ਮੈਗਜ਼ੀਨ, ਅੱਠ ਕਾਰਤੂਸ, ਇੱਕ ਸਿੰਗਲ ਬੈਰਲ ਬਾਰਾਂ ਬੋਰ ਰਾਈਫਲ, ਇੱਕ ਕੰਪਿਊਟਰ ਕੰਡੇ ਅਤੇ ਡਰੱਗ ਮਨੀ ਸਮੇਤ ਗ੍ਰਿਫਤਾਰ ਕਰ ਲਿਆ। ਇਹਨਾਂ ਮੁਲਜ਼ਮਾਂ ਖਿਲਾਫ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਮੁਲਜ਼ਮਾਂ ਖਿਲਾਫ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ। ਜਾਣਕਾਰੀ ਦਿੰਦਿਆਂ ਸੀਆਈਏ ਸਟਾਫ ਦੇ ਇੰਚਾਰਜ ਕਪਿਲ ਕੌਸ਼ਲ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਦੋ ਦੋਸ਼ੀ ਸ਼ਹਿਰ ਵਿੱਚ ਨਸ਼ਾ ਵੇਚਣ ਦੀ ਨੀਅਤ ਨਾਲ ਘੁੰਮ ਰਹੇ ਹਨ, ਜਿਨ੍ਹਾਂ ਨੂੰ ਕਾਬੂ ਕਰਕੇ ਪੁਲਿਸ ਵੱਲੋਂ ਕੇਸ ਦਰਜ ਕਰ ਲਿਆ ਹੈ ਔਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ, ਤਾਂ ਜੋ ਪੰਜਾਬ ਭਰ ਦੀਆਂ ਖਬਰਾਂ ਤੁਹਾਡੇ ਤੱਕ ਜਲਦੀ ਪਹੁੰਚ ਸਕਣ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅ, ਦਿਆਮਾ ਹਰੀਸ਼ ਜੀ ਓਮ ਪ੍ਰਕਾਸ਼ ਆਈਪੀਐਸ ਐਸਐਸਪੀ Gurdaspur ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੀਆਈਏ ਸਟਾਫ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਮੁਖਬਰ ਖਾਸ ਦੀ ਇਤਲਾਹ ਤੇ ਆਪਾਂ ਇੱਕ ਇਹ ਜਿਹੜਾ ਵਾ ਇੱਕ ਬੈ ਸਿੰਗਲ ਬੈਰਲ ਔਰ ਇੱਕ ਰੌਂਦ ਔਰ ਇੱਕ ਪਿਸਟਲ ਔਰ ਅ, ਅੱਠ ਰੌਂਦ ਜਿਹੜੇ ਆ ਬੱਤੀ ਬੋਰ ਦੇ ਬਰਾਮਦ ਕੀਤੇ, ਜਿਹੜੇ ਨਜਾਇਜ਼ ਸੀ। ਤੇ ਇਹਦੇ ਸੰਬੰਧੀ ਮੁਕੱਦਮਾ ਨੰਬਰ ਪੰਜ ਮਿਤੀ ਤਿੰਨ ਇੱਕ ਚੌਵੀ ਨੂੰ ਥਾਣਾ ਸਿਟੀ ਵਿਖੇ ਮੁਕੱਦਮਾ ਦਰਜ ਕਰਾਇਆ ਗਿਆ ਔਰ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੇ ਫਿਰ ਸਾਨੂੰ ਇੱਕ ਕੱਟਾ ਅ, ਤਿੰਨ ਸੌ ਪੰਦਰਾਂ ਬੋਰ, ਉਹਦੇ ਨਾਲ ਗਿਆਰਾਂ ਰੌਂਦ ਆ, ਇੱਕ ਰਿਵਾਲਵਰ ਦੇਸੀ, ਉਹਦੇ ਨਾਲ ਸੱਤ ਰੌਂਦ ਆ ਔਰ ਇੱਕ ਬੱਤੀ ਬੋਰ ਦਾ ਪਿਸਟਲ, ਉਹਦੇ ਨਾਲ ਦੋ ਮੈਗਜ਼ੀਨ ਹੋਰ ਬਰਾਮਦ ਕੀਤੇ। ਸਾਡੀ ਟੋਟਲ ਹਥਿਆਰਾਂ ਦੀ ਰਿਕਵਰੀ ਪੰਜ ਹੋ ਗਈ ਹੈ। ਇਹ ਬੰਦੇ ਜਿਹੜੇ ਦੋਸ਼ੀ ਨੇ, ਇਹ ਰਾਹੁਲ ਕੱਟਾ ਵਾ ਜਿਹੜਾ ਅ, ਗੀਤਾ ਭਵਨ ਰੋਡ ਦਾ ਰਹਿਣ ਵਾਲਾ, ਇੱਕ ਸੋਨੂ ਸੋਨੂ ਆ ਜਿਹੜਾ ਪਟਨਾ ਬਿਹਾਰ ਤੋਂ ਪਿੱਛੋਂ ਰਹਿਣ ਵਾਲਾ ਵਾ, ਪਰ ਹੁਣ ਕਾਫੀ ਦੇਰ ਤੋਂ ਜਿਹੜਾ Gurdaspur ਦੇ ਵਿੱਚ ਇਹ ਰਹਿ ਰਿਹਾ ਵਾ। ਤੇ ਅ, ਇਹਨਾਂ ਦੀ ਪਹਿਲੇ ਵੀ ਇਹਨਾਂ ਦੇ ਉੱਤੇ ਜਿਹੜੇ ਆ ਉਹ ਕਾਫੀ ਮੁਕੱਦਮੇ ਦਰਜ ਆ। ਜਿਹੜਾ ਰਾਹੁਲ ਕੱਟਾ ਇਹ ਤੇ ਐਨਡੀਪੀਸੀ ਐਕਟ ਦੇ, ਇਰਾਦਤਨ ਕਤਲ ਦੇ ਔਰ ਸੱਤ ਅੱਠ ਮੁਕੱਦਮੇ ਦਰਜ ਨੇ ਔਰ ਜਿਹੜਾ ਐਨਡੀਪੀਸੀ ਐਕਟ ਦੇ, ਔਰ ਦੂਜਾ ਜਿਹੜਾ ਸੋਨੂ ਕੁਮਾਰ ਹੈ, ਇਹ 'ਤੇ ਵੀ ਐਨਡੀਪੀਸੀ ਐਕਟ ਦੇ ਔਰ ਇੱਕ ਪਠਾਨਕੋਟ ਚਾਰ ਸੌ ਵੀਹ ਦਾ ਇਹ 'ਤੇ ਮੁਕੱਦਮਾ ਦਰਜ ਹੈ। ਇਹ ਓਐਲਐਕਸ ਤੇ ਗੱਡੀ ਲੈਣ ਵਾਸਤੇ ਉੱਥੇ ਗਏ ਸੀ ਤੇ ਗੱਡੀ ਦੀ ਟਰਾਈ ਲੈਣ ਦੇ ਬਹਾਨੇ ਉੱਥੋਂ ਇਹਨਾਂ ਨੇ ਗੱਡੀ ਭਜਾ ਲਿਆਂਦੀ ਸੀ। ਇੱਕ ਇਹ ਵੀ ਸੋਨੂ ਕੁਮਾਰ ਤੇ ਜਿਹੜਾ ਉਹ ਮੁਕੱਦਮਾ ਦਰਜ ਹੈ।
ਸਰ, ਐਡੀ ਮ- ਵੱਡੇ ਮਾਤਰਾ 'ਚ ਹਥਿਆਰ ਜਿਹੜੇ ਨੇ ਬਰਾਮਦ ਹੋਏ ਨੇ, ਕਿ ਵੱਡੀ ਫਰਾਕ 'ਚ ਹੈਗੇ ਸੀ ਜਾਂ ਸਮਗਲਿੰਗ ਕਰਦੇ ਸੀ?
ਇਹਨਾਂ ਦੀ ਆਪਣੀ ਨਿੱਜੀ ਨਿੱਜੀ ਜਿਹੜੀ ਰੰਜਿਸ਼ ਆ, ਉਹ ਰੋਮੀ ਜਿਹੜਾ ਗੈਂਗਸਟਰ ਆ ਉਹਦੇ ਨਾਲ, ਅ, ਉਹਦੇ ਕਰਕੇ ਇਹਨਾਂ ਨੇ ਪਹਿਲੀ ਪੁੱਛਗਿੱਛ 'ਚ ਤੇ ਇਹੋ ਗੱਲ ਦੱਸੀ ਹੈ। ਤੇ ਅਗਾਂਹ ਜਿਹੜੀ ਆ ਇਨਵੈ- ਅ, ਇੱਕ ਦਿਨ ਦਾ ਪਹਿਲੇ ਰਿਮਾਂਡ ਲਿਆ ਸੀ, ਉਹਦੇ ਵਿੱਚ ਸਾਨੂੰ ਤ- ਤਿੰਨ ਹੋਰ ਹਥਿਆਰ ਜਿਹੜੇ ਨਜਾਇਜ਼ ਉਹ ਬਰਾਮਦ ਹੋ ਗਏ ਸੀ ਤੇ ਅੱਜ ਇਹਨਾਂ ਨੂੰ ਫਿਰ ਅਦਾਲਤ 'ਚ ਪੇਸ਼ ਕਰਕੇ ਚਾਰ ਪੰਜ ਦਿਨ ਦਾ ਹੋਰ ਰਿਮਾਂਡ ਲਵਾਂਗੇ। ਇਹਨਾਂ ਤੋਂ ਕਾਫੀ ਵੱਡੇ ਖੁਲਾਸੇ ਹੋਣ ਦੀ ਜਿਹੜੀ ਆ ਉਹ ਉਮੀਦ ਹੈ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜਿਹੜਾ ਰੋਮੀ ਗੈਂਗਸਟਰ ਨਾਲ ਦੀ ਆਪਸ ਅ, ਹੈਗੀ ਸੀ ਰੰਜਿਸ਼ਬਾਜੀ ਹੈਗੀ ਸੀ, ਉਹਦੇ ਕਰਕੇ ਹਥਿਆਰ ਹੀ ਮੰਗਵਾਏ ਗਏ ਆਪਣੇ?
ਹਾਂ, ਇਹਨਾਂ ਦੀ ਜਿਹੜੀ ਪਹਿਲੀ ਇਹਨਾਂ ਦੀ ਪੁੱਛਗਿੱਛ 'ਚ ਤੇ ਇਹੋ ਹੀ ਦੱਸਿਆ ਵੀ ਅਸੀਂ ਉਸੇ ਕਰਕੇ ਜਿਹੜੀ ਆ ਉਹ ਅ, ਲਿਆਂਦੇ ਸੀ, ਸਾਨੂੰ ਉਹਦੇ ਤੋਂ ਜਾਨ ਦਾ ਖਤਰਾ ਵਾ ਤੇ ਉਹਦੇ ਕਰਕੇ ਜਿਹੜੇ ਅਸੀਂ ਇਹ ਪਿਸਟਲ ਜਿਹੜੇ ਔਰ ਕੱਟਾ ਜਿਹੜਾ ਔਰ ਰਿਵਾਲਵਰ ਆ, ਸਾਰੇ ਉਹਦੇ ਕਰਕੇ ਲਿਆਂਦੇ ਸੀ।
ਅ, ਲੱਗਦਾ ਵੀ ਇੱਕ ਵੱ- ਵੱਡਾ ਜਿਹੜਾ ਇਹ ਗੈਂਗਵਾਰ ਵੀ ਹੋ ਸਕਦੀ ਹੈ ਵੀ ਜਿਹੜਾ ਜਿਹੜੀ ਟਲ ਟਲ ਗਈ ਹੈਗੀ ਹੈ।
ਹਾਂ, ਹੋ ਵੀ ਸਕਦੀ ਸੀ ਜੀ, ਇਹਦਾ ਕੁਛ ਕਿਹਾ ਨਹੀਂ ਜਾ ਸਕਦਾ। ਜੇ ਆਹਮਣੋ ਸਾਹਮਣੇ ਹੁੰਦੇ ਤੇ ਇਹਨਾਂ ਨੇ ਚਲਾਉਣ ਵਾਸਤੇ ਹੀ ਲਿਆਂਦੇ ਆ। ਉਹਦੇ ਕੋਲ ਵੀ ਅ, ਚੰਗਾ ਜਿਹੜਾ ਭਗੌੜਾ ਵਾ ਕਾਫੀ ਕੇਸਾਂ ਦੇ ਵਿੱਚ, ਤੇ ਇਹ ਵੀ ਜਿਹੜਾ ਵਾ ਅ, ਪਹਿਲੇ ਤਿੰਨ ਸੌ ਸੱਤ ਦੇ ਵਿੱਚ ਇਹ ਵੀ ਸਾਡੇ ਕੋਲ ਵਾਂਟਡ ਸੀ ਜਿਹੜਾ ਰਾਹੁਲ ਕੱਟਾ ਵਾ। ਇਹਦੀ ਦੋਵਾਂ ਮੁਕੱਦਮਿਆਂ 'ਚ ਆਪਾਂ ਜਿਹੜਾ ਬਰਾਮਦਗੀ ਹੋਈ ਹੈ ਇਹਦੇ ਵਿੱਚ ਵੀ ਤੇ ਤਿੰਨ ਸੌ ਸੱਤ ਦੇ ਵਿੱਚ ਵੀ ਜਿਹੜੀ ਅਰੈਸਟ ਪਾਈ ਹੈ।
ਇਹ ਹਥਿਆਰ ਮੰਗਵਾਉਂਦੇ ਕਿੱਥੋਂ ਸੀਗੇ, ਜਿੱਦਾਂ ਕਿ ਵੀ ਮੁਜ਼ੱਫਰਨਗਰ ਦਾ ਰਹਿਣ ਵਾਲਾ ਹੈਗਾ?
ਇਹ ਜਿਹੜਾ ਅ, ਪੁਰਾਣਾ ਜਿਹੜਾ ਪਟਨਾ ਬਿਹਾਰ ਦਾ ਜਿਹੜਾ ਰਹਿਣ ਵਾਲਾ ਸੀ ਮੁਜ਼ੱਫਰਨਗਰ ਦਾ, ਇਹਦੇ ਉੱਥੇ ਲਿੰਕ ਸੀ, ਇਹਨੇ ਉੱਥੋਂ ਜਾ ਕੇ ਲਿਆਂਦੇ ਸੀ ਤੇ ਬੈਕਵਰਡ ਲਿੰਕ ਦੇ ਵਿੱਚ ਵੀ ਇਹ ਪੁੱਛਗਿੱਛ ਕਰਕੇ ਇਹਦੇ ਕੋਲੋਂ ਔਰ ਪੱਕੇ ਸਬੂਤ ਲੈ ਕੇ ਉੱਥੇ ਵੀ ਜਾ ਕੇ ਰੇਡ ਕੀਤਾ ਜਾਵੇਗਾ ਤੇ ਉੱਥੋਂ ਵੀ ਸਾਨੂੰ ਹੋਰ ਹਥਿਆਰ ਜਿਹੜੇ ਆ ਬਰਾਮਦ ਹੋਣ ਦੀ ਆ, ਅ, ਉਮੀਦ ਆ।